ਬੀਰੋਕੇ ਗੋਲੀ ਕਾਂਡ ਅਤੇ ਜ਼ਮੀਨ ਬਚਾਓ ਅੰਦੋਲਨ ਦੇ ਪਹਿਲੇ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ ਦੀ 15ਵੀਂ ਬਰਸੀ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਸ਼ਹੀਦ ਦੇ ਪਿੰਡ ਚੱਕ ਅਲੀ ਸ਼ੇਰ ਵਿੱਚ ਮਨਾਈ ਗਈ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਨੇ ਦੱਸਿਆ ਕਿ ਜ਼ਮੀਨ ਬਚਾਓ ਅੰਦੋਲਨ ਦੇ ਪਹਿਲੇ ਸ਼ਹੀਦ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ ਦੀ ਬਰਸੀ ਅੱਜ ਜਥੇਬੰਦੀ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਹੀਦ ਦੀ ਪਿੰਡ ਚੱਕ ਅਲੀ ਸ਼ੇਰ ਵਿੱਚ ਮਨਾਈ ਗਈ ਹੈ। ਉਹਨਾਂ ਕਿਹਾ ਕਿ ਸ਼ਹੀਦ ਪ੍ਰਿਥੀਪਾਲ ਸਿੰਘ ਵੱਲੋਂ ਆਪਣੀ ਹਿੱਕ ਵਿੱਚ ਗੋਲੀ ਖਾ ਕੇ ਲੋਕਾਂ ਦੀ ਜ਼ਮੀਨੀ ਬਚਾਉਣ ਲਈ ਆਪਣੀ ਜਾਨ ਕੁਰਬਾਨ ਕਰਕੇ ਲੱਖਾਂ ਕਿਸਾਨਾਂ ਦੀਆਂ ਜ਼ਮੀਨਾਂ ਕੁਰਕ ਹੋਣ ਤੋਂ ਬਚਾ ਗਿਆ। ਉਹਨਾਂ ਕਿਹਾ ਕਿ ਅੱਜ ਵੱਡੀ ਗਿਣਤੀ ਵਿੱਚ ਲੋਕ ਸ਼ਹੀਦ ਨੂੰ ਸ਼ਰਧਾਂਜਲੀ ਭੇਟ ਕਰਨ ਤੇ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਪਹੁੰਚੇ ਨੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਖੁਸਕਾਉਣ ਲਈ ਹੱਥਕੰਡੇ ਅਪਣਾ ਰਹੀਆਂ ਨੇ, ਪਰ ਕਿਸਾਨਾਂ ਦੀ ਜ਼ਮੀਨ ਵਿੱਚ ਕਿਸੇ ਵੀ ਸਰਕਾਰ ਨੂੰ ਪੈਰ ਨਹੀਂ ਰੱਖਣ ਦਿੱਤਾ ਜਾਵੇਗਾ। ਦੇਖਦੇ ਹਾਂ ਪੂਰੀ ਖਬਰ।
ਅੱਜ ਪ੍ਰਿਥੀਪਾਲ ਸਿੰਘ ਚੱਕ ਅਲੀ ਸ਼ੇਰ ਦੀ ਅਸੀਂ 15ਵੀਂ ਬਰਸੀ ਜਿਹੜੀ ਮਨਾਈ ਆ, ਉਹਦੇ ਜੱਦੀ ਪਿੰਡ ਦੇ ਵਿੱਚ ਚੱਕ ਅਲੀ ਸ਼ੇਰ 'ਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ, ਮਜ਼ਦੂਰਾਂ ਨੇ ਤੇ ਸਾਡੀਆਂ ਭੈਣਾਂ ਨੇ ਸਤਿਕਾਰਯੋਗ ਵੱਡੀ ਗਿਣਤੀ ਦੇ ਵਿੱਚ ਕਾਫਲਿਆਂ ਦੇ ਰੂਪ ਦੇ ਵਿੱਚ ਪੰਜਾਬ ਪੱਧਰ ਚੋਂ ਆ ਕੇ ਕਿਸਾਨ ਆਗੂਆਂ ਨੇ ਵਿਚਾਰ ਵਟਾਂਦਰਾ ਕੀਤਾਗਾ ਤੇ ਨਾਲ ਐਲਾਨ ਵੀ ਕੀਤਾ ਵੀ ਕਿਸੇ ਵੀ ਸੂਦਖੋਰ ਆੜ੍ਹਤੀਏ ਨੂੰ ਤੇ ਜ਼ਮੀਨ ਕੰਨੀ ਅੱਖ ਭਰ ਕੇ ਨਹੀਂ ਝਾਕਣ ਦੇਵਾਂਗੇ। ਪੁਲਿਸ ਸਿਆਸੀ ਗੁੰਡਾ ਗੱਠਜੋੜ ਜਿਹੜਾ ਪੰਜਾਬ ਦੇ ਵਿੱਚ ਅੱਜ ਚੰਗੀ ਤਰ੍ਹਾਂ ਫੈਲ ਰਿਹਾ ਹੈਗਾ ਤੇ ਉਹਨੂੰ ਨੱਥ ਪਾਉਣ ਦੇ ਵਾਸਤੇ ਪੰਜਾਬ ਦੇ ਸਟੇਜ ਦੇ ਉੱਤੋਂ ਐਲਾਨ ਕੀਤਾਗਾ ਵੀ ਕਿਸੇ ਵੀ ਕੌਲ ਇਹਨਾਂ ਨੂੰ ਜਿਹੜੇ ਸੁਪਨੇ ਹੈ ਜ਼ਮੀਨ ਖੋਹਣ ਵਾਲੇ, ਉਹ ਹੋਣ ਨਹੀਂ ਦੇਵਾਂਗੇ।
ਅੱਜ ਅਸੀਂ ਜ਼ਮੀਨ ਬਚਾਓ ਘੋਲ ਪ੍ਰਿਥੀਪਾਲ ਸਿੰਘ ਦੀ 15ਵੀਂ ਬਰਸੀ ਪਿੰਡ ਚੱਕ ਅਲੀ ਸ਼ੇਰ ਵਿਖੇ ਮਨਾਈ ਹੈ, ਜਿਹਦੇ ਵਿੱਚ ਪ੍ਰਣ ਕੀਤਾ ਗਿਆ ਹੈ ਕਿ ਕਰਜ਼ੇ ਬਦਲੇ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਕੁਰਕ ਨਿਲਾਮ ਕਰ ਲੈਂਦੇ ਸੀਗੇ, ਉਹ ਕਿਸੇ ਵੀ ਕੀਮਤ ਤੇ ਨਹੀਂ ਹੋਣ ਦੇਵਾਂਗੇ। ਸਰਕਾਰ ਵੱਲੋਂ ਅੱਗੇ ਵੱਧ ਕੇ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਬਿਨਾਂ ਪੈਸੇ ਦਿੱਤਿਆਂ ਪਿੰਡਾਂ ਦੇ ਪਿੰਡਾਂ ਦੀ ਜ਼ਮੀਨ ਆ ਜਿਹੜੀ ਅਕਵਾਇਰ ਕਰਨੀ ਸੀਗੀ, ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਪੱਧਰ ਤੇ ਅੰਦੋਲਨ ਵਿੱਢ ਕੇ ਜਿਹੜਾ ਭਗਵੰਤ ਮਾਨ ਦੀ ਸਰਕਾਰ ਤੇ ਉਹਨੂੰ ਵੀ ਵਾਪਸ ਝੁਕਣ ਵਾਸਤੇ ਮਜਬੂਰ ਕੀਤਾ। ਜਿਹੜੇ ਕਾਨੂੰਨ ਸੀਗੇ ਕਾਲੇ, ਉਹ ਰੱਦ ਕਰਨੇ ਲਈ ਮਜਬੂਰ ਹੋਏ। ਅਤੇ ਹੋਰ ਵੀ ਜਿਵੇਂ ਸਰਕਾਰ ਵੱਲੋਂ ਕੇਂਦਰ ਦੀ ਹੋਵੇ, ਚਾਹੇ ਪੰਜਾਬ ਦੀ ਹੋਵੇ, ਚਾਹੇ ਇੱਥੋਂ ਦੀਆਂ ਕੋਰਟਾਂ ਹੋਣ, ਸੁਪਰੀਮ ਕੋਰਟ ਦੇ ਜੱਜ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਲਾਊਗਾ, ਉਹਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰ ਦਿਓ। ਕਿਸਾਨਾਂ ਨੂੰ, ਦੇਸ਼ ਦਾ ਢਿੱਡ ਪਾਲਣ ਵਾਲਿਆਂ ਨੂੰ ਇਹ ਤੋਹਫਾ ਦੇ ਰਹੇ ਨੇ ਇੱਥੋਂ ਦੀਆਂ ਕੋਰਟਾਂ।
ਕਿਤੇ ਚਿੱਟਾ ਮੱਛਰ, ਕਿਤੇ ਅਮਰੀਕਨ ਸੁੰਡੀ, ਕਿਤੇ ਗੜਿਆਂ ਦੀ ਮਾਰ, ਕਿਤੇ ਹੜ੍ਹਾਂ ਦੀ ਮਾਰ, ਲੋਕਾਂ ਦਾ ਜਿਹੜੀ ਆਰਥਿਕ ਹਾਲਤ ਹੈ ਉਹ ਡਾਊਨ ਕਰ ਦਿੱਤੀ ਸੀ। ਪਰ ਜਿਹੜਾ ਅਮਰੀਕਨ ਸੁੰਡੀ ਦਾ ਮਾਮਲਾ ਸੀ, ਜਿੱਥੋਂ ਖੁਦਕੁਸ਼ੀਆਂ ਸ਼ੁਰੂ ਹੋਈਆਂ ਸੀ, ਜਿੱਥੋਂ ਕੁਰਕੀਆਂ ਨਿਲਾਮੀਆਂ ਸ਼ੁਰੂ ਹੋਈਆਂ ਸੀ, ਉਹ ਇੱਕ ਅਸੀਂ ਸਮਝਦੇ ਹਾਂ ਕਿ 40 ਸਾਲਾਂ ਦਾ ਉਹ ਯੁੱਗ ਹੈ। ਇਹ ਇੱਕ ਅਸੀਂ ਮੁੱਢ ਬੰਨ੍ਹਿਆ ਉਦੋਂ ਕੁਰਕੀਆਂ ਨਿਲਾਮੀਆਂ ਰੋਕ ਕੇ, ਸ਼ਹਾਦਤ ਦੇ ਕੇ ਤੇ ਵੰਗਾਰਿਆ ਸੀ ਆੜ੍ਹਤੀਆਂ ਨੂੰ, ਸੂਦਖੋਰ ਲੋਕਾਂ ਨੂੰ ਕਿ ਅੱਜ ਤੋਂ ਬਾਅਦ ਕੁਰਕੀ ਨਿਲਾਮੀ, ਕਿਸੇ ਦਾ ਘਰ ਜਾਂ ਸੰਦ ਸਾਧਨ ਅਸੀਂ ਨਹੀਂ ਹੋਣ ਦੇਵਾਂਗੇ।